ਅੱਜ ਇੱਕ ਐਸੇ ਸੰਘਰਸ਼ਮਈ ਜੀਵਨ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਇੱਕ ਹਾਕੀ ਦੇ ਕੋਚ ਨੂੰ ਮਿਲਾਵਾਂਗੇ, ਜਿਹੜੇ ਹਾਕੀ ਦੇ ਕੋਚ ਨੇ ਆਪਣੇ ਜੀਵਨ ਦੇ ਵਿੱਚ ਅਨੇਕਾਂ ਖਿਡਾਰੀ ਜਿਹੜੇ ਆ ਭਾਰਤੀ ਟੀਮ ਨੂੰ ਦਿੱਤੇ। ਜੀ ਹਾਂ, ਭਾਰਤੀ ਟੀਮ ਦੇ ਵਿੱਚ ਇਸ ਟਾਈਮ ਖੇਡ ਵੀ ਰਹੇ ਨੇ ਤੇ ਉੱਚੇ ਉੱਚੇ ਅਹੁਦਿਆਂ ਤੇ ਨੇ, ਪਰ ਇਸ ਕੋਚ ਦਾ ਖੁਦ ਦਾ ਜੀਵਨ ਗੁਮਨਾਮ ਦੀ ਜ਼ਿੰਦਗੀ ਦੇ ਵਿੱਚ।
19-20 ਸਾਲ ਹੋ ਗਏ ਨੇ ਬੱਚਿਆਂ ਨੂੰ ਜਿਹੜੀ ਆ ਉਹ ਹਾਕੀ ਦੀ ਟ੍ਰੇਨਿੰਗ ਦਿੰਦੇ ਆ। ਜੀ। ਤੇ ਆਪਣਾ ਜਿਹੜਾ ਵਾ ਮੇਰਾ ਖੇਡਣ ਦੀ ਗੱਲ, ਇਹ ਮੈਂ ਸਕੂਲੀ ਲੈਵਲ ਤੋਂ ਲੈ ਕੇ ਤੇ ਨੈਸ਼ਨਲ ਲੈਵਲ ਤੱਕ ਜਿਹੜਾ ਵਾ ਮੈਂ ਉਹ ਖੇਡਿਆ ਹੋਇਆ। ਗੁਰਜੰਟ ਸਿੰਘ ਤੇ ਸਿਮਰਨਜੀਤ ਸਿੰਘ ਜੋ ਕਿ ਇੰਡੀਆ ਟੀਮ ਦੇ ਵਿੱਚ ਖੇਡ ਰਹੇ ਨੇ ਔਰ ਭਗਵੰਤ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਇਸ ਵਕਤ ਐਸਡੀਐਮ ਨਿਯੁਕਤ ਕੀਤਾ ਗਿਆ ਆ। ਕੁਝ ਬੱਚੇ ਜਿਹੜੇ ਖੇਡ ਰਹੇ ਸੀਗੇ, ਉਹਨਾਂ ਨੂੰ ਪੀਪੀਐਸ, ਡੀਐਸਪੀ ਦੀ ਜੌਬ ਤੇ ਉਹਨਾਂ ਨੂੰ ਰੱਖਿਆ ਗਿਆ ਆ। ਔਰ ਕੁਝ ਬੱਚੇ ਜਿਹੜੇ ਉਹ ਨੈਸ਼ਨਲ ਲੈਵਲ ਤੱਕ ਖੇਡ ਗਏ ਨੇ, ਹੋਰ ਸਟੇਟ ਲੈਵਲ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਖੇਡ ਚੁੱਕੇ ਨੇ। ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਜੀ, ਜੇ ਉਹਨਾਂ ਨੇ ਸੁਪਨਾ ਲਿਆ ਹੈ ਰੰਗਲਾ ਪੰਜਾਬ ਬਣਾਉਣ ਦਾ, ਤੇ ਇਹ ਸੁਪਨਾ ਤਾਂ ਹੀ ਸੱਚ ਹੋ ਸਕਦਾ ਹੈ ਜੇਕਰ ਅਸੀਂ ਵੱਧ ਤੋਂ ਵੱਧ ਖਿਡਾਰੀ ਪੈਦਾ ਕਰਾਂਗੇ। ਤੇ ਖਿਡਾਰੀਆਂ ਨੂੰ ਪੈਦਾ ਕਰਨ ਵਾਲੇ ਜਿਹੜੇ ਕੋਚ ਆ, ਉਹ ਰੁਲਦੇ ਰਹੇ ਤੇ ਫਿਰ ਫਾਇਦਾ ਕੋਈ ਨਹੀਂ, ਫਿਰ ਰੰਗਲਾ ਪੰਜਾਬ ਬਣ ਵੀ ਨਹੀਂ ਸਕਦਾ। ਉਹ ਐਮਐਲਏ ਸਾਹਿਬ ਨੂੰ ਵੀ ਇਸ ਗੱਲ ਦਾ ਦੁੱਖ ਹੋਇਆ ਵੀ ਇੱਕ ਹਾਕੀ ਖਿਡਾਰੀ ਜਿਹੜਾ ਵਾ ਉਹ ਸਬਜ਼ੀ ਵੇਚ ਰਿਹਾ। ਤੇ ਉਹਨਾਂ ਨੇ ਫਿਰ ਮੈਨੂੰ ਉੱਥੇ ਦਫ਼ਤਰ ਆਪਣੇ ਬੁਲਾਇਆ ਜੀ। ਮੈਂ ਤੇ ਮੇਰਾ ਵੀਰ ਜਗਤਾਰ ਸਿੰਘ ਅਸੀਂ ਇਕੱਠੇ ਗਏ ਆ। ਪਿਛਲੇ ਕੁਝ 8 ਮਹੀਨਿਆਂ ਤੋਂ ਆਪਣੀ ਜੇਬ ਦੇ ਵਿੱਚੋਂ, ਆਪਣੀ ਤਨਖਾਹ ਦੇ ਵਿੱਚੋਂ ਮੈਨੂੰ 10,000 ਰੁਪਇਆ ਮਹੀਨਾ ਦੇ ਰਹੇ ਨੇ ਔਰ ਮੈਂ ਦੁਬਾਰਾ ਫੇਰ ਸਬਜ਼ੀ ਛੱਡ ਕੇ ਤੇ ਮੈਂ ਗਰਾਊਂਡ ਵੱਲ ਨੂੰ ਆਇਆ। ਪਿਛਲੇ 8 ਮਹੀਨਿਆਂ ਤੋਂ ਮੈਂ ਬੱਚੇ ਖਿਡਾ ਰਿਹਾ ਔਰ 8 ਮਹੀਨਿਆਂ ਦੇ ਵਿੱਚ ਮੈਂ ਉਹਨਾਂ ਨੂੰ ਰਿਜ਼ਲਟ ਦਿੱਤਾ ਐਮਐਲਏ ਸਾਹਿਬ ਨੂੰ। ਇੱਕ ਬੱਚਾ ਜਿਹੜਾ ਆ ਉਹ ਨਹਿਰੂ ਗੋਲਡ ਕੱਪ ਜੋ ਸਨ 78 ਵੇਲੇ ਦਾ ਚੱਲਦਾ ਆ ਰਿਹਾ, ਜੀ, ਜੀ, ਬਿਲਕੁਲ। ਤੇ ਉਹਦੇ ਵਿੱਚ ਨਹਿਰੂ ਗੋਲਡ ਕੱਪ ਦੇ ਵਿੱਚ ਇੱਕ ਬੱਚਾ ਖੇਡ ਗਿਆ, ਉਹ ਮੈਨ ਆਫ the match ਐਲਾਨਿਆ ਗਿਆ। ਔਰ ਇੱਕ ਬੱਚਾ ਸਬ ਜੂਨੀਅਰ ਨੈਸ਼ਨਲ ਉਹ ਖੇਡ ਗਿਆ ਜੀ। ਇਹ ਸੱਤ ਬੱਚੇ ਛੋਟੇ ਛੋਟੇ ਜੋ 14 ਸਾਲ ਦੀ ਏਜ ਤੋਂ ਥੱਲੇ ਥੱਲੇ ਆਉਂਦੇ ਨੇ, ਉਹ ਸੱਤ ਬੱਚੇ ਜਿਹੜੇ ਉਹ ਮੇਰੇ ਇੱਥੇ ਚੋਹਲਾ ਸਾਹਿਬ ਦੇ ਜਿਹੜੇ ਆ ਉਹ ਸਟੇਟ ਖੇਡ ਗਏ ਨੇ। ਤੇ ਇਹ ਰਿਜ਼ਲਟ ਜਿਹੜਾ ਐਮਐਲਏ ਸਾਹਿਬ ਨੂੰ ਮੈਂ 8 ਮਹੀਨਿਆਂ 'ਚ ਦੇ ਦਿੱਤਾ ਜੀ। ਸਾਡੀਆਂ ਵੀ ਜਿਹੜੀਆਂ ਵੈਕੈਂਸੀਆਂ ਕੱਢੀਆਂ ਗਈਆਂ ਨੇ ਕੋਚਾਂ ਦੀਆਂ, ਸੁਪਰਵਾਈਜ਼ਰਾਂ ਦੀਆਂ, ਤੇ ਉਹ ਕੋਚਾਂ ਦੀਆਂ ਜਿਹੜੀਆਂ ਵੈਕੈਂਸੀਆਂ ਰੱਖੀਆਂ ਨੇ ਪੰਜਾਬ ਸਰਕਾਰ ਨੇ, ਉਹਦੇ ਵਿੱਚ ਡਿਮਾਂਡਸ ਇੰਨੀ ਜ਼ਿਆਦਾ ਰੱਖ ਦਿੱਤੀ ਹੈ ਵੀ ਉਹ ਮੈਂ ਪੂਰੀ ਨਹੀਂ ਕਰ ਸਕਦਾ। 37 ਸਾਲ ਦੀ ਉਮਰ ਮੰਗੀ ਹੈ ਜੀ, ਤੇ 37 ਸਾਲਾਂ ਦੀ ਮੇਰੀ ਉਮਰ ਨਹੀਂ, 20 ਸਾਲ ਦੀ ਮੇਰੀ ਉਮਰ ਸੀ ਜਦੋਂ ਤੋਂ ਮੈਂ ਖਿਡਾਉਣ ਲੱਗਾ, ਤੇ 20 ਸਾਲ ਹੋ ਗਏ ਮੈਨੂੰ ਖਿਡਾਉਂਦੇ ਨੂੰ। ਮੈਂ ਤੇ ਤਰਲੇ ਲੈਂਦਾ ਸਰਕਾਰਾਂ ਦੇ ਓਵਰੇਜ ਹੋ ਗਿਆ, ਤੇ ਮੈਂ 37 ਸਾਲ ਜਿਹੜੇ ਉਹ ਕਿੱਥੋਂ ਪੂਰੇ ਕਰ ਲੂੰ? ਬੈਚਲਰ ਸਰਟੀਫਿਕੇਟ ਮੰਗਿਆ, ਤੇ ਬੈਚਲਰ ਮੈਂ ਹੁਣ ਕੁਆਰਾ ਥੋੜ੍ਹਾ, ਮੇਰੇ ਤੇ ਬਰਾਬਰ ਦੇ ਬੱਚੇ ਹੋ ਗਏ ਆ। ਠੀਕ ਹੈ ਜੀ। ਡਿਪਲੋਮਾ ਹੋਲਡਰ ਮੰਗਿਆ ਹੋਇਆ, ਫੇਰ ਗ੍ਰੈਜੂਏਸ਼ਨ ਮੰਗੀ ਹੋਈ ਆ। ਤੇ ਖਿਡਾਰੀ ਤੁਹਾਨੂੰ ਪਤਾ ਉਹਨਾਂ ਜ਼ਮਾਨਿਆਂ ਦੇ ਵਿੱਚ ਪੜ੍ਹੇ ਲਿਖੇ ਘੱਟ ਹੀ ਸੀ।
ਬਿਲਕੁਲ ਸਹੀ।
ਬਹੁਤ ਘੱਟ ਸੀਗੇ।
ਸਹੀ ਹੈ, ਸਹੀ।
ਤੇ ਟੀਚਰ ਤੇ ਪੇਪਰ ਕਰਾ ਦਿੰਦੇ ਹੁੰਦੇ ਸੀ ਕਿ ਵੀ ਲਓ ਪੇਪਰ ਕਰ ਲਓ ਯਾਰ, ਇਹ ਖਿਡਾਰੀ ਆ ਸਾਡੀ ਟੀਮ ਦਾ। ਤੇ ਐਦਾਂ ਦੇ ਸਰਕਲ ਉਦੋਂ ਚੱਲਦੇ ਸੀਗੇ। ਤੇ ਉਹ ਕੋਈ ਪੁੱਛ ਗਿੱਛ ਜਿਹੜੀ ਆ ਉਹ ਨਹੀਂ ਹੋਈ, ਬਹੁਤ ਘੱਟ ਸੀ। ਮੈਂ ਇਕੱਲਾ ਨਹੀਂਗਾ ਭਾਜੀ, ਮੇਰੇ ਵਰਗੇ ਪਤਾ ਹੀ ਨਹੀਂ ਕਿੰਨੇ ਕੁ ਪੰਜਾਬ ਦੇ ਵਿੱਚ ਮੁੰਡੇ ਆ ਜਿਹੜੇ ਆਪਣੇ ਲੈਵਲ ਤੇ ਬਿਨਾਂ ਕੋਈ ਤਨਖਾਹ ਲਏ ਬੱਚਿਆਂ ਨੂੰ ਖਿਡਾਈ ਜਾ ਰਹੇ ਆ।
ਖਿਡਾਈ ਜਾ ਰਹੇ।
ਤੇ ਉਹਨਾਂ ਬਾਰੇ ਕੁਝ ਨਹੀਂ ਸੋਚਿਆ ਗਿਆ।
ਸ਼ੌਕ ਹੈ ਕਈਆਂ ਨੂੰ ਬਹੁਤ ਜ਼ਿਆਦਾ, ਜਨੂੰਨ।
ਮੈਂ ਮਾਨ ਸਰਕਾਰ ਅੱਗੇ ਇਹੋ ਬੇਨਤੀ ਕਰਦਾ ਕਿ ਇਹਨਾਂ ਸਾਰਿਆਂ ਬਾਰੇ ਸੋਚਿਆ ਜਾਵੇ, ਚਾਹੇ ਕੋਈ ਕਲਾਸ 4 ਦੀ ਨੌਕਰੀ ਦੇ ਦੇਣ, ਸੋਚਿਆ ਜ਼ਰੂਰ ਜਾਵੇ।
ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਗੁਰਦਿਆਲ ਸਿੰਘ ਤੇ ਅੱਜ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਇੱਕ ਐਸੇ ਸੰਘਰਸ਼ਮਈ ਜੀਵਨ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਇੱਕ ਹਾਕੀ ਦੇ ਕੋਚ ਨੂੰ ਮਿਲਾਵਾਂਗੇ, ਜਿਹੜੇ ਹਾਕੀ ਦੇ ਕੋਚ ਨੇ ਆਪਣੇ ਜੀਵਨ ਦੇ ਵਿੱਚ ਅਨੇਕਾਂ ਖਿਡਾਰੀ ਜਿਹੜੇ ਆ ਭਾਰਤੀ ਟੀਮ ਨੂੰ ਦਿੱਤੇ। ਜੀ ਹਾਂ, ਭਾਰਤੀ ਟੀਮ ਦੇ ਵਿੱਚ ਇਸ ਟਾਈਮ ਖੇਡ ਵੀ ਰਹੇ ਨੇ ਤੇ ਉੱਚੇ ਉੱਚੇ ਅਹੁਦਿਆਂ ਤੇ ਨੇ, ਪਰ ਇਸ ਕੋਚ ਦਾ ਖੁਦ ਦਾ ਜੀਵਨ ਗੁਮਨਾਮ ਦੀ ਜ਼ਿੰਦਗੀ ਦੇ ਵਿੱਚ ਗੁਜ਼ਰ ਰਿਹਾ ਹੈ। ਸੋ ਕਾਫੀ ਲੰਮਾ ਸਮਾਂ ਇਹਨਾਂ ਨੇ ਸੰਘਰਸ਼ ਕੀਤਾ ਹੈ, ਬਹੁਤ ਸਾਰੇ ਵੱਡੇ ਵੱਡੇ ਪਲੇਅਰ ਪੈਦਾ ਕੀਤੇ, ਪਰ ਖੁਦ ਦਾ ਜੀਵਨ ਜਿਹੜਾ ਵਾ ਉਹ ਬਹੁਤ ਹੀ ਸੰਘਰਸ਼ਮਈ ਰਿਹਾ। ਆਪਾਂ ਸਿੱਧੀ ਗੱਲਬਾਤ ਕਰਾਉਣੇ ਆ, ਮੇਰੇ ਨਾਲ ਵੀਰ ਨੇ ਰਜਿੰਦਰ ਸਿੰਘ ਜੀ, ਆਓ ਕਰਦੇ ਆ ਗੱਲਬਾਤ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹਾਕੀ ਦੇ ਕੋਚਿੰਗ ਕਰਦੇ ਕਰਦੇ, ਹਨਾ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਸਮਾਂ ਵੀਰ ਜੀ ਹੋ ਗਿਆ ਜੀ ਕੋਈ 19-20 ਸਾਲ ਹੋ ਗਏ ਨੇ ਬੱਚਿਆਂ ਨੂੰ ਜਿਹੜੀ ਆ ਉਹ ਹਾਕੀ ਦੀ ਟ੍ਰੇਨਿੰਗ ਦਿੰਦੇ ਆ।
ਜੀ।
ਤੇ ਆਪਣਾ ਜਿਹੜਾ ਵਾ ਮੇਰਾ ਖੇਡਣ ਦੀ ਗੱਲ, ਇਹ ਮੈਂ ਸਕੂਲੀ ਲੈਵਲ ਤੋਂ ਲੈ ਕੇ ਤੇ ਨੈਸ਼ਨਲ ਲੈਵਲ ਤੱਕ ਜਿਹੜਾ ਵਾ ਮੈਂ ਉਹ ਖੇਡਿਆ ਹੋਇਆ।
ਜੀ।
School Shri Guru Gobind Singh senior secondary school Sarhali, ਉੱਥੋਂ ਮੈਂ ਪੜ੍ਹਾਈ ਕੀਤੀ ਹੈ ਜੀ। 9ਵੀਂ ਤੋਂ ਲੈ ਕੇ ਪਲੱਸ 2 ਤੱਕ ਜਿਹੜਾ ਵਾ ਮੈਂ ਉੱਥੇ ਕੀਤਾ ਹੈ। ਔਰ ਸਕੂਲ ਟਾਈਮ ਤੋਂ ਖੇਡਦੇ ਖੇਡਦੇ ਸਟੇਟ ਲੈਵਲ ਅਸੀਂ ਵਿਨਰ ਹਾਂ ਜੀ, ਸਰਹਾਲੀ ਦੀ ਟੀਮ। ਉਸ ਤੋਂ ਬਾਅਦ ਚ ਨੈਸ਼ਨਲ ਲੈਵਲ, ਉਦੋਂ ਸਮਾਂ ਇਦਾਂ ਦਾ ਸੀਗਾ ਵੀ ਨੈਸ਼ਨਲ ਲੈਵਲ, ਜੂਨੀਅਰ ਨੈਸ਼ਨਲ ਦੀ ਸਿਲੈਕਸ਼ਨ ਹੋਣੀ ਸੀਗੀ ਤੇ ਉਹਦੇ ਵਿੱਚ ਮੇਰੀ ਏਜ ਜਿਹੜੀ ਉਹ ਕੋਈ 3-4 ਮਹੀਨੇ ਜ਼ਿਆਦਾ ਸੀਗੀ ਤੇ ਕੋਚਾਂ ਦੇ ਆਖੇ ਵੀ ਲੱਗਣਾ ਪੈਂਦਾ ਤੇ ਉਹਨਾਂ ਦੇ ਕਹਿਣ ਤੇ ਮੈਂ ਕਿਸੇ ਹੋਰ ਦੇ ਨਾਂ ਤੇ ਜਿਹੜਾ ਵਾ ਜੂਨੀਅਰ ਨੈਸ਼ਨਲ ਖੇਡਿਆ ਸੀਗਾ ਤੇ ਉਹ ਸਰਟੀਫਿਕੇਟ ਵੀ ਫਿਰ ਉਹਨਾਂ ਦਾ ਹੀ ਬਣਨਾ ਸੀਗਾ।
ਬਿਲਕੁਲ।
ਤੇ ਇਦਾਂ ਜਿਹੜੀ ਆ ਉਹ ਖੇਡ ਦਾ ਜਿਹੜਾ ਸਫ਼ਰ ਆ ਉਹ ਮੇਰਾ ਚੱਲਦਾ ਰਿਹਾ। ਉਸ ਤੋਂ ਬਾਅਦ ਚ ਆਪਣੇ ਪਿੰਡ ਦੇ ਵਿੱਚ ਜਿਹੜੀ ਉਹ ਖੇਡ ਦੀ ਸ਼ੁਰੂਆਤ ਕੀਤੀ ਆ, ਆਪਣੇ ਸੀਨੀਅਰ ਖਿਡਾਰੀਆਂ ਦੇ ਨਾਲ ਅਸੀਂ ਪੇਂਡੂ ਜਿਹੜੇ ਟੂਰਨਾਮੈਂਟ ਹੁੰਦੇ ਸੀ ਖੇਡਣ ਜਾਂਦੇ ਰਹੇ ਆ।
ਜੀ।
ਔਰ ਇੱਕ ਸ਼ੌਂਕ ਮਨ ਦੇ ਵਿੱਚ ਸੀਗਾ ਵੀ ਆਪਣੇ ਪਿੰਡ ਦੀ ਟੀਮ ਤਿਆਰ ਕੀਤੀ ਜਾਵੇ, ਪੁਰਾਣੇ ਤੇ ਜਿਹੜੇ ਖੇਡ ਗਏ ਖੇਡ ਗਏ, ਵੀ ਬੱਚਿਆਂ ਨੂੰ ਜਿਹੜਾ ਵਾ ਉਹ ਖੇਡ ਦੇ ਨਾਲ ਜਿਹੜਾ ਵਾ ਉਹ ਜੋੜਿਆ ਜਾਵੇ। ਤੇ ਛੋਟੇ ਛੋਟੇ ਬੱਚੇ ਜਿਹੜੇ ਉਹਨਾਂ ਆਪਣੇ ਨਾਲ ਜਿਹੜੇ ਜੋੜੇ, ਉਹਨਾਂ ਨੂੰ ਸਿਖਾਉਣਾ ਸ਼ੁਰੂ ਕੀਤਾ ਤੇ ਅੱਜ ਉਹ ਬੜੇ ਅੱਛੇ ਪਲੇਅਰ ਜਿਹੜੇ ਨੇ ਪਿੰਡ ਚੋਹਲਾ ਸਾਹਿਬ ਦੇ ਬੱਚੇ ਵੱਡੇ ਹੋ ਗਏ ਨੇ, ਦਾੜ੍ਹੀਆਂ ਵਾਲੇ ਹੋ ਗਏ ਨੇ। ਬੜੀ ਵਧੀਆ ਗੇਮ ਹੈ, ਬੜਾ ਅੱਛਾ ਖੇਡਦੇ ਨੇ।
ਹੁਣ ਤੱਕ ਕਿਹੜੇ ਕਿਹੜੇ ਬੱਚੇ ਨੇ ਜਿਹੜੇ ਭਾਰਤੀ ਟੀਮ 'ਚ ਤੁਹਾਡੇ ਸਿਖਾਏ ਹੋਏ ਜਿਹੜੇ ਉਹ ਹਿੱਸਾ ਲੈ ਚੁੱਕੇ ਨੇ ਤੇ ਜਾਂ ਖੇਡ ਵੀ ਰਹੇ ਨੇ? ਤੁਸੀਂ ਦੱਸਿਆ ਹੁਣ ਵੀ ਖੇਡ ਰਿਹਾ ਇਸ ਟੀਮ ਦੇ ਵਿੱਚ ਵੀ।
ਮੈਂ ਕੁਝ ਸਮਾਂ ਜਿਹੜਾ ਵਾ ਪਿੰਡ ਤੋਂ ਬੱਚਿਆਂ ਨੂੰ ਖਿਡਾਉਂਦਿਆਂ ਖਿਡਾਉਂਦਿਆਂ ਕੁਝ ਸਮਾਂ ਜਿਹੜਾ ਵਾ ਉਹ ਪ੍ਰਾਈਵੇਟ ਅਦਾਰੇ, ਸਕੂਲ, MSM convent school ਹੈ ਚੋਹਲਾ ਸਾਹਿਬ, 2 ਸਾਲ ਇੱਥੇ ਹਾਕੀ ਦੀ ਸੇਵਾ ਨਿਭਾਈ ਹੈ। ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤਰਨਤਾਰਨ ਆ, ਇੱਥੇ ਜਿਹੜੀ ਆ ਉਹ ਐਜ਼ ਏ ਕੋਚ ਸੇਵਾ ਨਿਭਾਈ ਹੈ ਜੀ। ਔਰ 5 ਸਾਲ, ਸੰਨ 2017 ਤੋਂ ਲੈ ਕੇ 22 ਤੱਕ ਮੈਂ ਜਿਹੜਾ ਵਾ ਉਹ ਚੀਮਾ ਹਾਕੀ ਅਕੈਡਮੀ ਬਟਾਲਾ, ਜੀ, ਇੱਥੇ ਮੈਂ ਬਤੌਰ ਕੋਚ ਜਿਹੜੀ ਹੈ ਉਹ ਸੇਵਾ ਨਿਭਾਈ ਹੈ। ਤੇ ਸਾਡੇ ਸੀਨੀਅਰ ਕੋਚ ਹੁੰਦੇ ਸੀਗੇ ਉੱਥੇ ਰਣਜੀਤ ਸਿੰਘ ਜੀ ਚੀਨਾ। ਜੀ। ਉਹਨਾਂ ਦੇ ਅੰਡਰ ਜਿਹੜੇ ਆ ਬੱਚੇ ਖੇਡਦੇ ਸੀਗੇ, ਸਾਡੇ ਸਟੂਡੈਂਟ ਜੋ ਕਿ ਇਸ ਵਕਤ ਇੰਡੀਆ ਟੀਮ ਦੇ ਵਿੱਚ ਖੇਡ ਰਹੇ ਨੇ। ਮੈਂ ਜ਼ਿਕਰ ਕਰਾਂ ਉਹਨਾਂ ਦਾ, ਗੁਰਜੰਟ ਸਿੰਘ ਤੇ ਸਿਮਰਨਜੀਤ ਸਿੰਘ, ਜੋ ਕਿ ਇੰਡੀਆ ਟੀਮ ਦੇ ਵਿੱਚ ਖੇਡ ਰਹੇ ਨੇ ਔਰ ਭਗਵੰਤ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਇਸ ਵਕਤ SDM ਨਿਯੁਕਤ ਕੀਤਾ ਗਿਆ ਆ। ਕੁਝ ਬੱਚੇ ਜਿਹੜੇ ਖੇਡ ਰਹੇ ਸੀਗੇ, ਉਹਨਾਂ ਨੂੰ PPS, DSP ਦੀ ਜੌਬ ਤੇ ਉਹਨਾਂ ਨੂੰ ਰੱਖਿਆ ਗਿਆ ਆ। ਔਰ ਕੁਝ ਬੱਚੇ ਜਿਹੜੇ ਉਹ ਨੈਸ਼ਨਲ ਲੈਵਲ ਤੱਕ ਖੇਡ ਗਏ ਨੇ, ਹੋਰ ਸਟੇਟ ਲੈਵਲ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਖੇਡ ਚੁੱਕੇ ਨੇ ਤੇ ਖੇਡੀ ਜਾਂਦੇ ਨੇ, ਅਗਾਂਹ ਸੇਵਾ ਨਿਭਾਈ ਜਾ ਰਹੇ ਆ ਜੀ।
ਮਨ ਦੇ ਵਿੱਚ ਰੋਸ ਆਉਂਦਾ ਵੀ ਯਾਰ, ਵੱਡੇ ਵੱਡੇ ਪਲੇਅਰ ਅਸੀਂ ਪੈਦਾ ਕੀਤੇ ਆ, ਹਨਾ, ਖੁਦ ਵੀ ਨੈਸ਼ਨਲ ਲੈਵਲ ਤੱਕ ਖੇਡ ਕੇ ਵੇਖਿਆ। ਹਾਂਜੀ। ਪਰ ਤੁਹਾਡਾ ਖੁਦ ਦਾ ਜੀਵਨ ਜਿਹੜਾ ਉਹ ਸੰਘਰਸ਼ਮਈ ਰਿਹਾ, ਬਹੁਤ ਛੋਟੇ ਛੋਟੇ ਕੰਮ ਵੀ ਤੁਸਾਂ ਕਰਨ ਨੂੰ ਰਾਜ਼ੀ ਹੋ ਗਏ ਤੇ ਅੱਜ ਵੀ ਲੜਾਈ ਲੜ ਹੀ ਰਹੇ ਹੋ ਆਪਣੀ ਰੋਜ਼ੀ ਰੋਟੀ ਵਾਸਤੇ।
ਵੇਖੋ ਜੀ, ਗੱਲ ਏਦਾਂ ਆ ਵੀ ਸਮੇਂ ਤੋਂ ਪਹਿਲਾਂ ਤੇ ਮੁਕੱਦਰ ਤੋਂ ਬਿਨਾਂ ਸਿਆਣੇ ਕਹਿੰਦੇ ਕੁਝ ਨਹੀਂ ਮਿਲਦਾ। ਬਿਲਕੁਲ। ਮੁਕੱਦਰਾਂ ਦੀ ਹਾਰ, ਗਰੀਬੀ ਦੀ ਜਿਹੜੀ ਆ ਹਾਰ, ਉਹ ਜਿਹੜੀ ਆ ਉਹ ਬੰਦੇ ਦੇ ਨਾਲ ਨਾਲ ਚੱਲਦੀ ਆ। ਸ਼ੁਰੂ ਤੋਂ ਹੀ ਸੰਘਰਸ਼ਮਈ ਜੀਵਨ ਗਰੀਬੀ ਦੇ ਨਾਲ ਚੱਲਦਾ ਰਿਹਾ ਆ। ਜੀ। ਖਿਡਾਉਣ ਦੇ ਨਾਲ ਨਾਲ ਕੀ ਆ ਜੀ, ਮੈਂ 20 ਸਾਲ ਲਗਾਤਾਰ ਬੱਚਿਆਂ ਨੂੰ ਖਿਡਾ ਰਿਹਾ। ਉਹਦੇ ਵਿੱਚ ਕੀ ਹੋਇਆ ਵੀ ਘਰਦਿਆਂ ਨੇ ਵੀ ਜਿਹੜੀ ਆ ਉਹ ਨਫ਼ਰਤ ਦੀਆਂ ਨਿਗਾਹ ਦੇ ਨਾਲ ਮੈਨੂੰ ਘਰਦੇ ਵੇਖਦੇ ਸੀ। ਮੰਮੀ ਸੀਗੇ, ਬੱਚੇ ਆ, ਘਰਦੀ ਆ, ਉਹਨਾਂ ਨੇ ਕਿਹਾ ਵੀ ਤੂੰ ਛੱਡ ਇਹਨੂੰ, ਗੇਮ ਗੂਮ ਨੂੰ, ਖਿਡਾਉਣਾ ਛੱਡ ਤੇ ਤੂੰ ਆਪਣਾ ਬੱਚੇ ਪਾਲਣੇ ਆ, ਕੋਈ ਕੰਮਕਾਰ ਕਰ ਲੈ। ਬਿਲਕੁਲ। ਤੇ ਉਹ ਕੰਮ ਫਿਰ ਮੈਨੂੰ ਕਰਨਾ ਪਿਆ ਜੀ। ਕੰਮ ਕੀ ਕੀਤਾ ਜੀ, ਇੱਕ ਲੈ ਕੇ ਰੇਹੜੀ ਤੇ ਉਹਦੇ ਤੇ ਸਬਜ਼ੀ ਪਾ ਕੇ ਤੇ ਹੋਕੇ ਦੇ ਦੇ ਕੇ ਤੇ ਫਿਰ ਉਹ ਜਿਹੜੀ ਆ ਪਿੰਡ ਦੇ ਵਿੱਚ ਵੇਚੀ ਆ। ਤੇ 2 ਸਾਲ ਜਿਹੜੀ ਉਹ ਸਬਜ਼ੀ ਏਦਾਂ ਮੈਂ ਵੇਚਦਾ ਰਿਹਾ। ਉਦੋਂ ਬਾਅਦ ਚ ਸਾਡੇ, ਜਿੱਦਾਂ ਰੱਬ ਮਿਹਰ ਕਰੇ ਪਰਮਾਤਮਾ, ਉਹਦੀ ਰਜ਼ਾ ਤੋਂ ਬਗੈਰ ਤੇ ਪੱਤਾ ਵੀ ਨਹੀਂ ਹਿਲਦਾ। ਬਿਲਕੁਲ। ਤੇ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, MLA ਹਲਕਾ ਖਡੂਰ ਸਾਹਿਬ ਜੀ, ਉਹ ਇੱਥੇ ਸਟੇਡੀਅਮ ਦੇ ਵਿੱਚ ਆਏ ਚੋਹਲਾ ਸਾਹਿਬ, ਤੇ ਉਹਨਾਂ ਨੇ ਪੁੱਛਿਆ ਕਿ ਆਹ ਜਿਹੜੇ ਬੱਚੇ ਪੰਜ ਸੱਤ ਖੇਡ ਰਹੇ ਆ ਹਾਕੀ ਵਾਲੇ, ਇਹਨਾਂ ਨੂੰ ਕੋਈ ਟ੍ਰੇਨਿੰਗ ਨਹੀਂ ਦਿੰਦਾ ਜਾਂ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਤੇ ਸਾਡੇ ਸਤਿਕਾਰਯੋਗ ਵੀਰ ਨੇ, ਮੇਰੇ ਵੱਡੇ ਸੀਨੀਅਰ ਖਿਡਾਰੀ ਨੇ ਸਾਡੇ, ਸਰਦਾਰ ਜਗਤਾਰ ਸਿੰਘ ਜੀ, ਉਹ ਇੱਥੇ ਮੌਜੂਦ ਸੀਗੇ ਤੇ ਉਹਨਾਂ ਨੇ ਫਿਰ ਐਮਐਲਏ ਸਾਹਿਬ ਨੂੰ ਦੱਸਿਆ ਕਿ ਇਹ ਵੀਰ ਸੀਗਾ, ਉਹ ਮੁੰਡਾ ਖਿਡਾਉਂਦਾ ਸੀਗਾ ਬੱਚਿਆਂ ਨੂੰ, ਸ਼ੁਰੂ ਤੋਂ ਹੀ ਉਹ ਖਿਡਾ ਰਿਹਾ ਤੇ ਉਹਦੀ ਸਰਕਾਰਾਂ ਨੇ ਕੋਈ ਬਾਤ ਨਹੀਂ ਪੁੱਛੀ, ਕੋਈ ਨੌਕਰੀ ਨਹੀਂ, ਕੋਈ ਕਿਸੇ ਪਾਸੇ ਉਹਨੂੰ ਗਰੀਬ ਨੂੰ ਲਾਇਆ ਨਹੀਂ। ਤੇ ਉਹ ਨਾ ਹੁਣ ਉਹਨੇ ਕੰਮ ਇਹ ਛੱਡ ਦਿੱਤਾ ਵਾ ਤੇ ਉਹ ਅੱਜ ਕੱਲ੍ਹ ਸਬਜ਼ੀ ਵੇਚ ਰਿਹਾ ਜੀ। ਤੇ ਉਹ ਐਮਐਲਏ ਸਾਹਿਬ ਨੂੰ ਵੀ ਇਸ ਗੱਲ ਦਾ ਦੁੱਖ ਹੋਇਆ ਵੀ ਇੱਕ ਹਾਕੀ ਖਿਡਾਰੀ ਜਿਹੜਾ ਵਾ ਉਹ ਸਬਜ਼ੀ ਵੇਚ ਰਿਹਾ। ਤੇ ਉਹਨਾਂ ਨੇ ਫਿਰ ਮੈਨੂੰ ਉੱਥੇ ਦਫ਼ਤਰ ਆਪਣੇ ਬੁਲਾਇਆ ਜੀ। ਮੈਂ ਤੇ ਮੇਰਾ ਵੀਰ ਜਗਤਾਰ ਸਿੰਘ ਅਸੀਂ ਇਕੱਠੇ ਗਏ ਆਂ। ਤੇ ਉੱਥੇ ਮੈਂ ਡਿਮਾਂਡ ਕੀਤੀ ਐਮਐਲਏ ਸਾਹਿਬ ਨੂੰ ਵੀ ਮੈਨੂੰ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ। ਤੇ ਐਮਐਲਏ ਸਾਹਿਬ ਨੇ ਕਿਹਾ ਵੀ ਮੈਂ ਡਾਇਰੈਕਟ ਨੌਕਰੀ ਤੇ ਨਹੀਂ ਦੇ ਸਕਦਾ, ਤੇ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਬੱਚੇ ਖਿਡਾਓ ਤੇ ਪੈਸੇ ਤੁਹਾਨੂੰ ਮੈਂ ਦਊਂਗਾ ਆਪਣੀ ਜੇਬ ਚੋਂ। ਵਾਹ। ਤੇ ਐਮਐਲਏ ਸਾਹਿਬ ਆਪਣੀ ਜ਼ਬਾਨ ਜਿਹੜੀ ਆ ਉਹਨਾਂ ਨੇ ਪੁਗਾਈ ਔਰ ਉਹ ਅੱਜ ਮੈਨੂੰ ਪਿਛਲੇ ਕੁਝ 8 ਮਹੀਨਿਆਂ ਤੋਂ ਆਪਣੀ ਜੇਬ ਦੇ ਵਿੱਚੋਂ, ਆਪਣੀ ਤਨਖਾਹ ਦੇ ਵਿੱਚੋਂ ਮੈਨੂੰ 10,000 ਰੁਪਇਆ ਮਹੀਨਾ ਦੇ ਰਹੇ ਨੇ। ਔਰ ਮੈਂ ਦੁਬਾਰਾ ਫੇਰ ਸਬਜ਼ੀ ਛੱਡ ਕੇ ਤੇ ਮੈਂ ਗਰਾਊਂਡ ਵੱਲ ਨੂੰ ਆਇਆ। ਪਿਛਲੇ 8 ਮਹੀਨਿਆਂ ਤੋਂ ਮੈਂ ਬੱਚੇ ਖਿਡਾ ਰਿਹਾ ਔਰ 8 ਮਹੀਨਿਆਂ ਦੇ ਵਿੱਚ ਮੈਂ ਉਹਨਾਂ ਨੂੰ ਰਿਜ਼ਲਟ ਦਿੱਤਾ ਐਮਐਲਏ ਸਾਹਿਬ ਨੂੰ। ਇੱਕ ਬੱਚਾ ਜਿਹੜਾ ਆ ਉਹ ਨਹਿਰੂ ਗੋਲਡ ਕੱਪ ਜੋ ਸਨ 78 ਵੇਲੇ ਦਾ ਚੱਲਦਾ ਆ ਰਿਹਾ, ਜੀ, ਜੀ, ਬਿਲਕੁਲ। ਤੇ ਉਹਦੇ ਵਿੱਚ ਨਹਿਰੂ ਗੋਲਡ ਕੱਪ ਦੇ ਵਿੱਚ ਇੱਕ ਬੱਚਾ ਖੇਡ ਗਿਆ, ਉਹ ਮੈਨ ਆਫ the match ਐਲਾਨਿਆ ਗਿਆ। ਔਰ ਇੱਕ ਬੱਚਾ ਸਬ ਜੂਨੀਅਰ ਨੈਸ਼ਨਲ ਉਹ ਖੇਡ ਗਿਆ ਜੀ। ਇਹ ਸੱਤ ਬੱਚੇ ਛੋਟੇ ਛੋਟੇ ਜੋ 14 ਸਾਲ ਦੀ ਏਜ ਤੋਂ ਥੱਲੇ ਥੱਲੇ ਆਉਂਦੇ ਨੇ, ਉਹ ਸੱਤ ਬੱਚੇ ਜਿਹੜੇ ਉਹ ਮੇਰੇ ਇੱਥੇ ਚੋਹਲਾ ਸਾਹਿਬ ਦੇ ਜਿਹੜੇ ਆ ਉਹ ਸਟੇਟ ਖੇਡ ਗਏ ਨੇ। ਤੇ ਇਹ ਰਿਜ਼ਲਟ ਜਿਹੜਾ ਐਮਐਲਏ ਸਾਹਿਬ ਨੂੰ ਮੈਂ 8 ਮਹੀਨਿਆਂ 'ਚ ਦੇ ਦਿੱਤਾ ਜੀ। ਤੇ ਹੁਣ ਮੈਂ ਖਿਡਾਈ ਜਾ ਰਿਹਾ ਜੀ ਲਗਾਤਾਰ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਤੁਹਾਡਾ ਕਾਫੀ ਲੰਮਾ ਤਜਰਬਾ ਹੈ ਨਾ?
ਹਾਂਜੀ।
ਬੱਚਿਆਂ ਨੂੰ ਤੁਸੀਂ ਸਿਖਾ ਰਹੇ ਹੋ, ਆਪਣਾ ਖੁਦ ਦਾ ਜੀਵਨ ਸੰਘਰਸ਼ਮਈ ਰਿਹਾ।
ਹਾਂਜੀ।
ਪਰ ਆਉਣ ਵਾਲੇ ਸਮੇਂ 'ਚ ਕੀ ਲੱਗਦਾ ਨਹੀਂ ਵੀ ਸਰਕਾਰ ਜਿਹੜੀ ਉਹ ਸਾਡੇ ਖਿਡਾਰੀਆਂ ਵੱਲੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਜਾਂ ਜਿਸ ਤਰ੍ਹਾਂ ਤੁਸੀਂ ਸੁਹਿਰਦ ਬੰਦੇ ਜੇ ਕੋਚਿੰਗ ਦੇ ਰਹੇ ਹੋ, ਵੱਡੇ ਵੱਡੇ ਪਲੇਅਰ ਪੈਦਾ ਕੀਤੇ, ਲੱਗਦਾ ਨਹੀਂ ਤੁਹਾਨੂੰ ਮਨ 'ਚ ਰੋਸ ਨਹੀਂ ਆਉਂਦਾ ਵੀ ਯਾਰ ਸਰਕਾਰਾਂ ਸਾਡੇ ਬਾਰੇ ਤੇ ਸੋਚਿਆ ਹੀ ਕੁਝ ਨਹੀਂ? 10,000
ਰੋਸ ਆਉਂਦਾ ਕਰਕੇ ਤੇ ਮੈਂ ਜਿਹੜਾ ਵਾ ਉਹ ਜਦੋਂ ਸਰਕਾਰਾਂ ਨੇ ਪੁੱਛਿਆ ਨਹੀਂ। ਇੱਕ ਕੀ ਹੁੰਦਾ ਸੀਗਾ ਵੀ ਮੇਰੀ ਫਾਈਲ ਬਣੀ ਸੀਗੀ ਜਿਹੜੀ, ਉਹ ਉਹਦੇ ਤੇ ਸਾਈਨ ਕਰਕੇ ਚਲੇ ਜਾਣੇ। ਇੱਕ ਸਰਕਾਰ ਮੇਰੇ ਦੇਖਦਿਆਂ ਦੇਖਦਿਆਂ ਸਰਕਾਰਾਂ ਸਿਰਫ ਦੋ ਹੀ ਸੀ, ਇੱਕ ਅਕਾਲੀ ਤੇ ਇੱਕ ਕਾਂਗਰਸੀ। ਇਹੀ ਸਰਕਾਰਾਂ ਆਉਂਦੀਆਂ ਸੀ। ਔਰ ਅਸੀਂ ਬੇਨਤੀ ਵੀ ਉਹਨਾਂ ਅੱਗੇ ਹੀ ਕਰਨੀ ਸੀ ਨਾ। ਬਿਲਕੁਲ। ਤੇ ਚਲੋ ਉਹਨਾਂ ਅੱਗੇ ਕਰਦੇ ਸੀਗੇ ਬੇਨਤੀ, ਮੇਰੇ ਪਿੰਡ ਵਾਲਿਆਂ ਨੇ ਬੜਾ ਸਾਥ ਦਿੱਤਾ। ਮੈਨੂੰ ਫੜ ਕੇ ਅੱਗੇ ਕਰਦੇ ਸੀਗੇ ਵੀ ਆਹ ਬੰਦਾ 20 ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ, ਇਹਨੂੰ ਕੋਈ ਜੌਬ, ਕੋਈ ਛੋਟੀ ਮੋਟੀ ਜੌਬ ਦੇ ਛੱਡੋ। ਤੇ ਪਰ ਨਹੀਂ, ਉਹ ਫਾਈਲ ਦੇ ਉੱਤੇ ਸਾਈਨ ਹੋ ਜਾਂਦੇ ਸੀ ਤੇ ਉਦੋਂ ਬਾਅਦ ਚ ਕੋਈ ਪੁੱਛ ਗਿੱਛ ਨਹੀਂ ਸੀ ਹੁੰਦੀ।
ਕਿਹੜੇ ਕਿਹੜੇ ਲੀਡਰਾਂ ਨੂੰ ਤੁਸੀਂ ਮਿਲੇ ਪਹਿਲਾਂ?
ਸਾਡੇ ਲੀਡਰ ਕਾਂਗਰਸ ਸਰਕਾਰ ਜਦੋਂ ਆਈ ਤੇ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ, ਉਹ ਉਦੋਂ ਹਲਕਾ ਖਡੂਰ ਸਾਹਿਬ ਦੇ ਵਿਧਾਇਕ ਸੀਗੇ।
ਜੀ, ਜੀ।
ਚੰਗੇ ਇਨਸਾਨ ਸੀਗੇ ਉਹ ਵੀ, ਐਵੇਂ ਮੈਂ ਕਹਾਂ ਵੀ ਉਹ ਕਾਫੀ ਮੇਰੇ ਨਾਲ ਉਹਨਾਂ ਦਾ ਮੇਲ ਮਿਲਾਪ ਵੀ ਹੋਇਆ। ਤੇ ਉਹਨਾਂ ਕੋਲ ਵੀ ਜਦੋਂ ਅਰਜੀ ਮੈਂ ਦਿੱਤੀ ਹੈ ਵੀ ਮੈਨੂੰ ਕਿਸੇ ਪਾਸੇ ਲਾਇਆ ਜਾਵੇ, ਤੇ ਉਹਨਾਂ ਨੇ ਵੀ ਮੇਰੀ ਜਿਹੜੀ ਐਪਲੀਕੇਸ਼ਨ ਸੀ ਉਹਦੇ ਉੱਤੇ ਸਾਈਨ ਕਰ ਦਿੱਤੇ ਨੇ। ਤੇ ਸਾਈਨਾਂ ਦੇ ਨਾਲ ਤੇ ਗੱਲ ਨਹੀਂ ਨਾ ਬਣਦੀ।
ਨਹੀਂ ਬਣਦੀ।
ਗੱਲ ਤੇ ਇਹ ਆ ਵੀ ਸਰਕਾਰੇ ਦਰਬਾਰੇ ਗੱਲ ਪਹੁੰਚਾਈ ਜਾਵੇ ਤੇ ਫੇਰ ਹੀ ਗੱਲ ਬਣਦੀ।
ਤੁਸੀਂ ਪ੍ਰਗਟ ਸਿੰਘ ਦਾ ਵੀ ਜ਼ਿਕਰ ਕੀਤਾ, ਇੱਕ ਮੈਂ ਗੱਲ ਤੁਹਾਡੀ ਸੁਣੀ ਸੀ ਵੀ ਤੁਸੀਂ ਪ੍ਰਗਟ ਸਿੰਘ ਜੀ ਨੂੰ ਮਿਲੇ, ਜਿਹੜੇ ਹਾਕੀ ਦੇ ਬਹੁਤ ਵੱਡੇ ਪਲੇਅਰ ਨੇ, ਬਹੁਤ ਵੱਡਾ ਨਾਂ ਹੈ ਹਾਕੀ ਦੇ ਵਿੱਚ।
ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਉਂਦੀ ਹੈ, ਇਸ ਸਰਕਾਰ ਤੋਂ ਪਹਿਲਾਂ ਅਜੇ ਮੇਰਾ ਖਿਆਲ ਵੀ ਮਹੀਨਾ ਡੇਢ ਮਹੀਨਾ ਸਰਕਾਰ ਰਹਿੰਦੀ ਸੀਗੀ ਕਾਂਗਰਸ ਦੀ, ਅਜੇ ਹੈਗੀ ਸੀ, ਅਜੇ ਚੋਣ ਜਾਬਤਾ ਨਹੀਂ ਸੀ ਲੱਗਾ ਉਦੋਂ।
ਹਾਂ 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 ਹਾਂ
ਤੇ ਸਰਦਾਰ ਪ੍ਰਗਟ ਸਿੰਘ ਜੀ, ਜੋ ਕਿ ਖੁਦ ਹਾਕੀ ਓਲੰਪੀਅਨ ਨੇ, ਉਹ ਸਾਡੇ ਚੋਹਲਾ ਸਾਹਿਬ ਆਏ ਇੱਥੇ ਸਟੇਡੀਅਮ ਦੇ ਵਿੱਚ।
ਵਾਹ।
ਤੇ ਸਾਡੇ ਪਿੰਡ ਦੇ ਸਰਪੰਚ ਸਰਦਾਰ ਲਖਬੀਰ ਸਿੰਘ ਜੀ ਸੰਧੂ ਸਾਹਿਬ, ਸਰਦਾਰ ਮਨਮੋਹਨ ਸਿੰਘ ਜੀ ਕਬੱਡੀ ਕੋਚ ਨੇ ਜੋ ਇੱਥੇ, ਸਰਦਾਰ ਜਗਤਾਰ ਸਿੰਘ ਹੋਰੀ, ਪ੍ਰਵੀਨ ਕੁਮਾਰ ਪੀਨਾ, ਇਹ ਮੇਰੇ ਸੱਜਣ ਨੇ। ਇਹਨਾਂ ਨੇ ਮੈਨੂੰ ਬਾਂਹ ਫੜ ਕੇ ਪ੍ਰਗਟ ਸਿੰਘ ਦੇ ਅੱਗੇ ਕਰ ਦਿੱਤਾ ਵੀ ਆਹ ਬੰਦਾ ਜੀ ਇਹ ਮਿਹਨਤ ਕਰਾ ਰਿਹਾ ਤੇ ਆਹ ਇਹਦੀ ਐਪਲੀਕੇਸ਼ਨ ਹੈ ਤੇ ਇਹਨੂੰ ਵੇਖੋ ਤੇ ਇਹਨੂੰ ਕੋਈ ਡਿਊਟੀ ਦੇ ਦਿਓ, ਕੋਈ ਛੋਟੀ ਮੋਟੀ ਦੇ ਦਿਓ। ਤੇ ਪ੍ਰਗਟ ਸਿੰਘ ਹੋਣਾਂ ਨੇ ਸਾਈਨ ਕਰ ਦਿੱਤੇ ਨੇ। ਉਹ ਅੱਜ ਵੀ ਐਪਲੀਕੇਸ਼ਨ ਮੇਰੇ ਕੋਲ ਪਈ ਹੈ। ਰਮਨਜੀਤ ਸਿੱਕੀ ਹੋਣਾਂ ਦੀ ਜਿਹੜੀ ਸਾਈਨ ਹੋਏ, ਉਹ ਅੱਜ ਵੀ ਮੇਰੇ ਕੋਲ ਪਏ ਨੇ। ਤੇ ਉਹਨਾਂ ਦਾ ਕੋਈ ਹੱਲ ਨਹੀਂ ਹੋਇਆ।
ਰਾਹ ਨਹੀਂ ਮਿਲਿਆ ਗਾਂਹ ਵੀ ਕਿੱਥੇ ਕਿਹਨੂੰ ਮਿਲਣਾ।
ਨਾ, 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 ਨਾ। ਕਿਹਨੂੰ ਮਿਲਣਾ, ਕੀ ਕਰਨਾ, ਕੀ ਨਹੀਂ। ਹਾਂ, ਪ੍ਰਗਟ ਸਿੰਘ ਹੋਣਾਂ ਦਾ ਹੱਕ ਇਹ ਬਣਦਾ ਸੀਗਾ ਕਿ ਮੌਜੂਦਾ ਖੇਡ ਮੰਤਰੀ ਪ੍ਰਗਟ ਸਿੰਘ, ਬਿਲਕੁਲ, ਹਾਕੀ ਓਲੰਪੀਅਨ, ਉਹਨਾਂ ਦਾ ਹੱਕ ਇਹ ਬਣਦਾ ਸੀਗਾ, ਜਿਹੜਾ ਬੰਦਾ ਉਹਨਾਂ ਦੇ ਨਾਲ ਸੀਗਾ, ਕੋਈ ਨਾਲ ਆਉਂਦਾ ਉਹਨਾਂ ਦੇ ਰੀਡਰ ਜਾਂ ਲੀਡਰ ਕੋਈ ਵੀ ਜਿਹੜਾ ਵੀ ਆ, ਉਹਨੂੰ ਕਹਿੰਦੇ, ਕਾਕੇ ਆਹ ਮੁੰਡਾ ਖਿਡਾ ਰਿਹਾ ਇੰਨੇ ਚਿਰ ਤੋਂ, ਇਹਨੂੰ ਜਿਹੜਾ ਵਾ ਇਹਦੇ ਆਰਡਰ ਪਾਓ।
ਜੀ, ਜੀ।
ਫੇਰ ਗੱਲ ਬਣਦੀ ਸੀ।
ਹਾਂ, ਬਿਲਕੁਲ।
ਤੇ ਉਹ ਗੱਲ ਬਣੀ ਨਹੀਂ ਤੇ ਐਦਾਂ ਹੀ ਰਹਿ ਗਈ। ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂਦੀ ਹੈ ਜੀ। ਚਲੋ, ਮੈਂ ਭਾਵੇਂ ਕਿਸੇ ਵੀ ਪਾਰਟੀ ਦਾ ਵਾਂ, ਪਰ ਮੈਂ ਇੱਕ ਗੱਲ ਇਹ ਸੱਚਾਈ ਦੱਸਦਾ ਵਾਂ, ਮੈਨੂੰ ਨਹੀਂ ਪਤਾ ਵੀ ਸਰਕਾਰ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ।
ਹਾਂ, ਹਾਂ।
ਮੈਂ ਦੇਖ ਰਿਹਾ ਵੀ ਕੁਝ ਸਮੇਂ ਤੋਂ ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ।
ਮਿਲ ਰਹੀ ਹੈ, ਸਹੀ ਹੈ।
ਪੰਜਾਬ ਪੁਲਿਸ ਦੀ ਭਰਤੀ ਜਿਹਨੂੰ 20 ਸਾਲਾਂ ਤੋਂ ਬੈਨ ਲੱਗਾ ਸੀਗਾ, ਉਹ ਭਰਤੀ ਖੁੱਲ੍ਹ ਗਈ ਆ, ਬੱਚੇ ਭਰਤੀ ਹੋ ਰਹੇ ਨੇ ਪੰਜਾਬ ਪੁਲਿਸ ਦੀ। ਹੋਰ ਮਾਸਟਰਾਂ ਨੂੰ ਵੀ ਨੌਕਰੀਆਂ ਮਿਲੀਆਂ ਨੇ, ਨੌਕਰੀਆਂ ਮਿਲ ਰਹੀਆਂ ਨੇ। ਸਾਡੀਆਂ ਵੀ ਜਿਹੜੀਆਂ ਵੈਕੈਂਸੀਆਂ ਕੱਢੀਆਂ ਗਈਆਂ ਨੇ ਕੋਚਾਂ ਦੀਆਂ, ਸੁਪਰਵਾਈਜ਼ਰਾਂ ਦੀਆਂ, ਤੇ ਉਹ ਕੋਚਾਂ ਦੀਆਂ ਜਿਹੜੀਆਂ ਵੈਕੈਂਸੀਆਂ ਰੱਖੀਆਂ ਨੇ ਪੰਜਾਬ ਸਰਕਾਰ ਨੇ, ਉਹਦੇ ਵਿੱਚ ਡਿਮਾਂਡਸ ਇੰਨੀ ਜ਼ਿਆਦਾ ਰੱਖ ਦਿੱਤੀ ਹੈ ਵੀ ਉਹ ਮੈਂ ਪੂਰੀ ਨਹੀਂ ਕਰ ਸਕਦਾ। 37 ਸਾਲ ਦੀ ਉਮਰ ਮੰਗੀ ਹੈ ਜੀ, ਤੇ 37 ਸਾਲਾਂ ਦੀ ਮੇਰੀ ਉਮਰ ਨਹੀਂ, 20 ਸਾਲ ਦੀ ਮੇਰੀ ਉਮਰ ਸੀ ਜਦੋਂ ਤੋਂ ਮੈਂ ਖਿਡਾਉਣ ਲੱਗਾ, ਤੇ 20 ਸਾਲ ਹੋ ਗਏ ਮੈਨੂੰ ਖਿਡਾਉਂਦੇ ਨੂੰ। ਮੈਂ ਤੇ ਤਰਲੇ ਲੈਂਦਾ ਸਰਕਾਰਾਂ ਦੇ ਓਵਰੇਜ ਹੋ ਗਿਆ, ਤੇ ਮੈਂ 37 ਸਾਲ ਜਿਹੜੇ ਉਹ ਕਿੱਥੋਂ ਪੂਰੇ ਕਰ ਲੂੰ? ਬੈਚਲਰ ਸਰਟੀਫਿਕੇਟ ਮੰਗਿਆ, ਤੇ ਬੈਚਲਰ ਮੈਂ ਹੁਣ ਕੁਆਰਾ ਥੋੜ੍ਹਾ, ਮੇਰੇ ਤੇ ਬਰਾਬਰ ਦੇ ਬੱਚੇ ਹੋ ਗਏ ਆ। ਠੀਕ ਹੈ ਜੀ, ਡਿਪਲੋਮਾ ਹੋਲਡਰ ਮੰਗਿਆ ਹੋਇਆ, ਫੇਰ ਗ੍ਰੈਜੂਏਸ਼ਨ ਮੰਗੀ ਹੋਈ ਹੈ। ਤੇ ਖਿਡਾਰੀ ਤੁਹਾਨੂੰ ਪਤਾ ਉਹਨਾਂ ਜ਼ਮਾਨਿਆਂ ਦੇ ਵਿੱਚ ਪੜ੍ਹੇ ਲਿਖੇ ਘੱਟ ਹੀ ਸੀ।
ਬਿਲਕੁਲ ਸਹੀ।
ਬਹੁਤ ਘੱਟ ਸੀਗੇ।
ਸਹੀ ਹੈ, ਸਹੀ।
ਤੇ ਟੀਚਰ ਤੇ ਪੇਪਰ ਕਰਾ ਦਿੰਦੇ ਹੁੰਦੇ ਸੀ ਕਿ ਵੀ ਲਓ ਪੇਪਰ ਕਰ ਲਓ ਯਾਰ, ਇਹ ਖਿਡਾਰੀ ਆ ਸਾਡੀ ਟੀਮ ਦਾ, ਤੇ ਐਦਾਂ ਦੇ ਸਰਕਲ ਉਦੋਂ ਚੱਲਦੇ ਸੀਗੇ। ਤੇ ਉਹ ਕੋਈ ਪੁੱਛ ਗਿੱਛ ਜਿਹੜੀ ਆ ਉਹ ਨਹੀਂ ਹੋਈ, ਬਹੁਤ ਘੱਟ ਸੀ।
ਕੀਤੀ ਵੀ ਖਿਡਾਰੀ ਉਦੋਂ ਬਹੁਤੇ ਪੜ੍ਹੇ ਲਿਖੇ, ਮੈਂ ਸਚਿਨ ਤੇਂਦੁਲਕਰ ਬਾਰੇ ਸੁਣਿਆ ਸੀਗਾ ਕਿ ਉਹ ਉਦੋਂ 10ਵੀਂ ਚੋਂ ਫੇਲ ਹੋ ਗਿਆ ਸੀ ਤੇ ਉਹਨੇ ਪੇਪਰ ਨਹੀਂ ਸੀ ਦਿੱਤੇ 10ਵੀਂ ਦੇ, ਕਿਉਂਕਿ ਉਹ ਪਾਕਿਸਤਾਨ 16 ਸਾਲ ਦੀ ਉਮਰ 'ਚ ਖੇਡਣ ਗਿਆ ਸੀ।
ਹਾਂਜੀ, ਹਾਂਜੀ।
ਉਹਨੇ 10ਵੀਂ ਦੇ ਪੇਪਰ ਨਹੀਂ ਦਿੱਤੇ, ਉਹ ਫੇਲ ਸੀਗਾ ਉਹ।
ਅੱਛਾ ਜੀ।
ਬਾਅਦ 'ਚ 10ਵੀਂ ਕਲੀਅਰ ਕੀਤੀ ਉਹਨਾਂ ਨੇ।
ਹਾਂਜੀ, ਹਾਂਜੀ।
ਇਹ ਹੁੰਦਾ ਆ।
ਇਹ ਨਾ ਸਕੂਲਾਂ ਦੇ ਵਿੱਚ ਜਿਹੜੇ ਖਿਡਾਰੀ ਹੁੰਦੇ ਆ ਨਾ ਖੇਡਦੇ, ਉਹਨਾਂ ਨੂੰ ਟੀਚਰ ਮੌਕਾ ਦੇ ਦਿੰਦੇ ਆ, ਚਲੋ ਇਹਨੂੰ ਪਾਸ ਕਰਾ ਦਿੰਦੇ ਆ। ਤੇ ਪੜ੍ਹਾਈਆਂ ਤੁਹਾਨੂੰ ਪਤਾ ਸਾਰੀ ਦਿਹਾੜੀ ਤੇ ਗੇਮ ਵੱਲੇ ਧਿਆਨ ਰਹਿੰਦਾ ਵਾ, ਤੇ ਪੜ੍ਹਾਈਆਂ ਫਿਰ ਇਦਾਂ ਦੀਆਂ ਹੋ ਜਾਂਦੀਆਂ ਵਾ, ਤੇ ਇੰਨਾ ਪੜ੍ਹ ਲਿਖ ਵੀ ਨਹੀਂ ਸਕੇ ਤੇ ਗ੍ਰੈਜੂਏਸ਼ਨ ਮੰਗੀ ਐ, ਮੈਡਲਿਸਟ ਮੰਗੇ ਨੇ, ਬੜਾ ਕੁਝ ਮੰਗਿਆ, ਬਹੁਤ ਕੁਝ ਜਿਹੜਾ ਪੂਰਾ ਹੀ ਨਹੀਂ ਕੀਤਾ ਜਾ ਸਕਦਾ। ਨਵੇਂ ਮੁੰਡਿਆਂ ਦੀ ਤੇ ਭਰਤੀ ਰੱਖ ਲਈ ਕੋਚਾਂ ਦੀ, ਤੇ ਜਿਹੜੇ ਪੁਰਾਣੇ ਮੇਰੇ ਵਰਗੇ ਸਿਰ ਖਪਾਈ ਜਾਂਦੇ ਆ, ਉਹਨਾਂ ਬਾਰੇ ਕੌਣ ਸੋਚੂਗਾ?
ਜੀ।
ਮੈਂ ਕੱਲਾ ਨਹੀਂਗਾ ਭਾਜੀ, ਮੇਰੇ ਵਰਗੇ ਪਤਾ ਹੀ ਨਹੀਂ ਕਿੰਨੇ ਕੁ ਪੰਜਾਬ ਦੇ ਵਿੱਚ ਮੁੰਡੇ ਆ ਜਿਹੜੇ ਆਪਣੇ ਲੈਵਲ ਤੇ ਬਿਨਾਂ ਕੋਈ ਤਨਖਾਹ ਲਏ ਬੱਚਿਆਂ ਨੂੰ ਖਿਡਾਈ ਜਾ ਰਹੇ ਆ, ਤੇ ਉਹਨਾਂ ਬਾਰੇ ਕੁਝ ਨਹੀਂ ਸੋਚਿਆ ਗਿਆ।
ਸ਼ੌਕ ਹੈ ਕਈਆਂ ਨੂੰ ਬਹੁਤ ਜ਼ਿਆਦਾ, ਜਨੂੰਨ।
ਮੈਂ ਮਾਨ ਸਰਕਾਰ ਅੱਗੇ ਇਹੋ ਬੇਨਤੀ ਕਰਦਾ ਕਿ ਇਹਨਾਂ ਸਾਰਿਆਂ ਬਾਰੇ ਸੋਚਿਆ ਜਾਵੇ, ਚਾਹੇ ਕੋਈ ਕਲਾਸ 4 ਦੀ ਨੌਕਰੀ ਦੇ ਦੇਣ, ਸੋਚਿਆ ਜ਼ਰੂਰ ਜਾਵੇ। ਤੇ ਕੋਈ ਗਰੀਬੀ ਦਾਵੇ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਉਹ ਕੋਈ ਬੜਾ ਔਖਾ ਆ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਜੋ ਕਿ ਇਸ ਵਕਤ ਮੌਜੂਦਾ ਵਿਧਾਇਕ ਨੇ ਹਲਕਾ ਖਡੂਰ ਸਾਹਿਬ ਦੇ, ਉਹਨਾਂ ਨੇ ਮੈਨੂੰ ਬੁਲਾਇਆ ਤੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ, ਜਿਹੜਾ ਉਹ ਵਾਅਦਾ ਪੁਗਾਇਆ। ਪਿਛਲੇ 8 ਮਹੀਨਿਆਂ ਤੋਂ ਮੈਨੂੰ ਤਨਖਾਹ ਮਿਲ ਰਹੀ ਹੈ ਐਮਐਲਏ ਸਾਹਿਬ ਵੱਲੋਂ ਆਪਣੀ ਜੇਬ ਚੋਂ, ਇੱਕ 10,000 ਰੁਪਈਆ ਜਿਹੜਾ ਮਹੀਨਾ ਉਹ ਮੈਨੂੰ ਮਿਲ ਰਿਹਾ। ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਕਰਦਾ ਵੀ ਐਸੇ ਇਨਸਾਨ ਜਿਹੜੇ ਆ ਉਹ ਪਰਮਾਤਮਾ ਸਾਨੂੰ ਦਿੰਦਾ ਰਵੇ ਤਾਂ ਕਿ ਗਰੀਬ ਪਰਿਵਾਰਾਂ ਦੇ ਜਿਹੜੇ ਆ ਉਹ ਘਰ ਚੱਲਦੇ ਰਹਿਣ। ਤੇ ਮੈਂ ਮਾਨ ਸਰਕਾਰ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਜੇ ਉਹਨਾਂ ਨੇ ਸੁਪਨਾ ਲਿਆ ਹੈ ਰੰਗਲਾ ਪੰਜਾਬ ਬਣਾਉਣ ਦਾ, ਤੇ ਇਹ ਸੁਪਨਾ ਤਾਂ ਹੀ ਸੱਚ ਹੋ ਸਕਦਾ ਹੈ ਜੇਕਰ ਅਸੀਂ ਵੱਧ ਤੋਂ ਵੱਧ ਖਿਡਾਰੀ ਪੈਦਾ ਕਰਾਂਗੇ। ਤੇ ਖਿਡਾਰੀਆਂ ਨੂੰ ਪੈਦਾ ਕਰਨ ਵਾਲੇ ਜਿਹੜੇ ਕੋਚ ਆ ਉਹ ਰੁਲਦੇ ਰਹੇ ਤੇ ਫਿਰ ਫਾਇਦਾ ਕੋਈ ਨਹੀਂ, ਫਿਰ ਰੰਗਲਾ ਪੰਜਾਬ ਬਣ ਵੀ ਨਹੀਂ ਸਕਦਾ। ਤੇ ਬੇਨਤੀ ਇਹੋ ਆ ਭਗਵੰਤ ਮਾਨ ਸਾਹਿਬ ਨੂੰ ਕਿ ਉਹ ਸਾਡੇ ਵਰਗੇ ਗਰੀਬਾਂ ਦਾ ਸੋਚਣ, ਸਾਨੂੰ ਕੋਈ ਭਾਵੇਂ ਕਲਾਸ 4 ਦੀ ਨੌਕਰੀ ਦੇ ਦੇਣ, ਸਾਨੂੰ ਉਹ ਵੀ ਮਨਜ਼ੂਰ ਹੈ, ਅਸੀਂ ਆਪੇ ਬੱਚੇ ਖਿਡਾਉਂਦੇ ਰਵਾਂਗੇ, ਪਰ ਜਿਹੜਾ ਸਾਡਾ ਰੋਟੀ ਦਾ ਮਸਲਾ ਤੇ ਹੱਲ ਹੋ ਜਾਵੇ ਨਾ।
ਪਹਿਲਾਂ ਰੋਟੀ।
ਹਾਂ।
ਪੇਟ ਪਹਿਲਾਂ।
ਤੇ ਮੈਂ ਤੇ ਭਾਵੇਂ ਮੈਨੂੰ 10,000 ਰੁਪਈਆ ਮਿਲ ਰਿਹਾ ਐਮਐਲਏ ਸਾਹਿਬ ਵੱਲੋਂ, ਪਰ ਹੈ ਤੇ ਮੈਂ ਬੇਰੁਜ਼ਗਾਰ ਆ ਨਾ ਅਜੇ ਵੀ, ਕੋਈ ਮੇਰੇ ਤੇ ਸਰਕਾਰੀ ਮੋਹਰ ਤਾਂ ਨਹੀਂ ਨਾ ਲੱਗੀ। ਤੇ ਬੇਨਤੀ ਮੈਂ ਇਹੋ ਕਰਾਂਗਾ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ, ਕਿ ਉਹ ਸਾਡਾ ਗਰੀਬਾਂ ਦਾ ਸੋਚੇ ਤੇ ਸਾਨੂੰ ਕਿਸੇ ਪਾਸੇ ਲਾਇਆ ਜਾਵੇ।
ਹਰਿਆ ਪੈਨ ਚਲਾਵੇ ਹੁਣ।
ਹਾਂਜੀ, ਹਾਂਜੀ, ਹਰਿਆ ਪੈਨ ਚਲਾਵੇ। ਉਹਨਾਂ ਨੇ ਕਿਹਾ ਵੀ ਸੀਗਾ ਵੀ ਪਹਿਲਾਂ ਮੇਰਾ ਨੌਕਰੀਆਂ ਤੇ ਪੈਨ ਚੱਲੂਗਾ, ਤੇ ਚੱਲਿਆ ਵੀ ਆ, ਨੌਕਰੀਆਂ ਮਿਲ ਰਹੀਆਂ ਨੇ। ਤੇ ਚਲੋ ਸਾਡੇ ਬਾਰੇ ਵੀ ਸੋਚਣ ਮਾਨ ਸਾਹਿਬ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ।
ਜੀ। ਸੋ ਇਹ ਸਨ ਵੀਰ ਪ੍ਰਗਟ ਸਿੰਘ ਜੀ, ਹਾਕੀ ਕੋਚ ਨੇ ਤੇ ਹਾਕੀ ਸਾਡੀ ਨੈਸ਼ਨਲ ਗੇਮ ਹੈ ਤੇ ਇਸ ਗੇਮ ਨੂੰ ਪ੍ਰਫੁੱਲਤ ਕਰਨ ਵਾਸਤੇ ਪਿਛਲੇ 20 ਸਾਲ ਤੋਂ ਲਗਾਤਾਰ ਵੀਰ ਆਪਣਾ ਜ਼ੋਰ ਲਾ ਰਿਹਾ। ਵੱਡੇ ਵੱਡੇ ਪਲੇਅਰ ਵੀ ਦਿੱਤੇ ਨੇ ਭਾਰਤੀ ਟੀਮ ਦੇ ਵਿੱਚ ਅੱਜ ਵੀ ਖੇਡ ਰਹੇ ਨੇ ਤੇ ਉੱਚੇ ਉੱਚੇ ਅਹੁਦਿਆਂ ਤੇ ਨੇ। ਤੇ ਵੀਰ ਨੇ ਕਿਹਾ ਵੀ ਚਲੋ 10,000 ਦੇ ਨਾਲ ਗੁਜ਼ਾਰਾ ਤੇ ਨਹੀਂ, ਪਰ ਫਿਰ ਵੀ ਕੁਝ ਜਿਹਨੂੰ ਆਪਾਂ ਕਹਿ ਦਈਏ ਢਿੱਡ ਧੋਣ ਵਾਲੀ ਗੱਲ ਤਾਂ ਹੈਗੀ ਹੈ ਨਾ, ਕੁਛ ਨਾ ਕੁਛ ਮਿਲਦਾ ਤਾਂ ਹੈਗਾ ਹੀ ਹੈ ਨਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਸਰਕਾਰਾਂ ਨੂੰ ਵੀ ਇੱਕ ਆਵਾਜ਼ ਪਹੁੰਚਾਉਣੀ ਜ਼ਰੂਰੀ ਸੀਗੀ ਕਿ ਜਿਹੜੇ ਸਾਡੇ ਇਸ ਤਰ੍ਹਾਂ ਦੇ ਸੁਹਿਰਦ ਲੋਕ ਨੇ, ਉਹਨਾਂ ਦੀ ਝੋਲੀ ਵਿੱਚ 20,000, 25,000, 30,000 ਇੰਨੀ ਕੁ ਦੀ ਨੌਕਰੀ ਜੇ ਇਹਨਾਂ ਬੱਚਿਆਂ ਨੂੰ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਰੰਗਲਾ ਪੰਜਾਬ, ਅਸੀਂ ਖਿਡਾਰੀ ਪੈਦਾ ਕਰ ਸਕੀਏ। ਹੁਣੇ ਵਰਲਡ ਕੱਪ ਦੇ ਵਿੱਚ ਧੁੰਮਾਂ ਮਚਾਈਆਂ ਨੇ ਸਾਡੇ ਪੰਜਾਬੀਆਂ ਨੇ। ਨੈਸ਼ਨਲ ਟੀਮ ਦੇ ਵਿੱਚ, ਜਿਹੜੇ ਭਾਰਤੀ ਟੀਮ ਦੇ ਵਿੱਚ ਲਗਭਗ 7 ਤੋਂ 8 ਪਲੇਅਰ ਜਿਹੜੇ ਆ, ਉਹ ਇਕੱਲੇ ਪੰਜਾਬ ਦੇ ਸੀਗੇ ਤੇ ਪੰਜਾਬ ਦੇ ਇੰਨੀਆਂ ਗਰਾਊਂਡਾਂ ਵਿੱਚੋਂ ਨਿਕਲਣੇ ਆ ਤੇ ਕੋਚਾਂ ਦੇ ਰਾਹੀਂ ਨਿਕਲਣੇ ਆ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।